ਜੀ ਰਣਨ ਜੇ ਕੋਲ ਨੇ ਕੋਲ ਨੰਦੀ ਮੰਮਨ ਲਈ ਐਸਐਸਪੀ ਸਾਹਿਬ ਕੀ ਤਿਆਰੀਆਂ ਹੈ ਪੁਲਿਸ ਦੀ ਉਸੋ ਕਿੱਤੇ ਡਿਪਲॉयਮੈਂਟ ਜੋ ਹੈ ਉਹ ਮੋਹਾਲੀ ਵਿੱਚ ਆ ਸਭ ਤੋਂ ਪਹਿਲਾਂ ਤਾਂ ਮੈਂ ਮੋਹਾਲੀ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਨਾ ਆ ਮੈਂ ਅਲਾਸ ਕਰਦਾ ਹਾਂ ਕਿ ਇਹ ਜਿਹੜਾ ਨਵਾਂ ਸਾਲ ਹੈ ਸਾਰਿਆਂ ਦੇ ਲਈ ਖੁਸ਼ੀਆਂ ਲਿਆਵੇ ਤੰਦਰੁਸਤੀ ਲਿਆਵੇ ਤੇ ਸਾਰਿਆਂ ਨੂੰ ਆਪਣੇ ਜਿਹੜੇ ਮਾੜੇ ਅਨਸਰਾਂ ਨੂੰ ਨਾਲ ਲੜਨ ਦਾ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਨਵੇਂ ਸਾਲ ਦੇ ਤਹਿਤ ਮੌਲੀ ਪੁਲਿਸ ਬਿਲਕੁਲ ਮੁਸ਼ਤਿਹਤ ਤੇ ਪ੍ਰੋਪਰ ਜਿਹੜੀ ਹੈਗੀ ਹੈ ਸਾਡੀ ਪਲੈਨਿੰਗ ਜਿਹੜੀ ਡਿਊਟੀ ਦੀ ਆਲਰੇਡੀ ਹੋ ਰੱਖੀ ਹੈ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਡੀ ਰੈਗੂਲਰ ਨਾਕਾਬੰਦੀ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ ਅ ਅੱਜ ਰਾਤ ਵੀ 31 ਦਸੰਬਰ ਦੀ ਰਾਤ ਵੀ ਅੱਜ ਅਸੀਂ ਪ੍ਰੋਪਰ ਜਿਹੜੀ ਹੈਗੀ ਹੈ ਡਿਪਲॉयਮੈਂਟ ਕੀਤੀ ਹੈ ਕਰੀਬ 12 ਐਸਪੀਜ਼ ਬ 6 ਐਸਪੀਸ 12 ਡੀਐਸਪੀਸ ਸਾਰੇ ਜਿਹੜੇ ਐਸਐਚਓ ਸਹਿਬਾਨ ਹੈਗੇ ਨੇ ਯੂਨਿਟ ਇਨਚਾਰजेस ਹੈਗੇ ਨੇ ਤੇ ਕਰੀਬ ਹਜ਼ਾਰ ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਹੁਣ ਤੋਂ ਹੀ ਡਿਪਲੋਇਡ ਹੈ ਤੇ ਰੈਗੂਲਰ ਨਾਕਾਬੰਦੀ ਰਾਤ ਨੂੰ ਲੇਟ ਤੱਕ ਚੱਲੇਗੀ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਜੋ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ 1 ਵਜੇ ਦਾ ਜਿਹੜਾ ਟਾਈਮ ਹੈਗਾ ਫਿਕਸ ਕੀਤਾ ਹੈ 1 ਏਐਮ ਦਾ ਟਾਈਮ ਜਿਹੜਾ ਹੈਗਾ ਫਿਕਸ ਕੀਤਾ ਹੈ ਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਕਿ 1 ਵਜੇ ਤੱਕ ਸਾਰੇ ਜਿਹੜੇ ਰੈਸਟੋਰੈਂਟਸ ਕਲਬਸ ਵਗੈਰਾ ਹੈਗੇ ਉਹ ਸਾਰੇ ਬੰਦ ਕਰਾ ਦਿੱਤੇ ਜਾਣਗੇ ਤੁਸੀਂ ਆਪ ਦੇ ਲੈਵਲ ਤੇ ਹੀ ਬੰਦ ਕਰ ਦਿਓ ਤੇ ਜਿਹੜੀ ਆਪਣੀ ਨਵਾਂ ਸਾਲ ਤਾਂ ਕਿ ਆਪਾਂ ਤੁਮਤਮ ਨਾਲ 12 ਵਜੇ ਰਿੰਗ ਇਨ ਕਰ ਸਕੀਏ ਤੇ ਉਸ ਤੋਂ ਬਾਅਦ ਬਿਨਾਂ ਕਿਸੇ ਪੁਲੜ ਬਾਜੀ ਜਾਂ ਲੜਾਈ ਝਗੜੇ ਤੋਂ ਆਪਾਂ ਇਹ ਜਿਹੜਾ ਨਵਾਂ ਸਾਲ ਹੈ ਖੁਸ਼ੀਆਂ ਭਰਿਆ ਨਾਲ ਖੁਸ਼ੀਆਂ ਨਾਲ ਮਨਾ ਸਕੀਏ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮਾੜੇ ਅਨਸਾ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਪੰਜਾਬ ਪੁਲਿਸ ਵੱਲੋਂ ਚੇੜੀ ਗਈ ਹੈ ਉਹ ਲਗਾਤਾਰ ਸਾਡੀ ਜਾਰੀ ਹੈ ਮੋਹਾਲੀ ਪੁਲਿਸ ਵੱਲੋਂ ਵੀ ਇਸ ਚ ਕਾਫੀ ਚੀਜ਼ਾਂ ਜਿਹੜੇ ਕੀਤੀਆਂ ਗਈਆਂ ਨੇ ਪਿਛਲੇ 1 ਸਾਲ ਦੌਰਾਨ ਦੌਰਾਨ ਬਹੁਤ ਮੇਜਰ ਡਰਗ ਦੀਆਂ ਰਿਕਵਰੀਜ਼ ਕੀਤੀਆਂ ਗਈਆਂ ਨੇ ਉਹਨਾਂ ਨੂੰ ਡਰਗਸ ਬਗਲਸ ਜਿਹੜੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਸ ਦੇ ਨਾਲ ਹੀ ਜਿਹੜੇ ਵੀ ਮਾੜੇ ਅਨਸਰ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਖਤੀ ਨਾਲ ਜਿਹੜੀ ਹੈ ਮੋਹਾਲੀ ਪੁਲਿਸ ਪੇਸ਼ ਆਈ ਹੈ ਤੇ ਇਸੇ ਤਰ੍ਹਾਂ ਹੀ ਨਵੇਂ ਆਉਣ ਵਾਲੇ ਸਾਲ ਦੇ ਵਿੱਚ ਵੀ ਜਿਹੜੀ ਸਾਡੀ ਸਖਤੀ ਹੈ ਪੁਲਿਸ ਦੀ ਉਹ ਲਗਾਤਾਰ ਜਾਰੀ ਰਹੇਗੀ ਮਾੜੇ ਅਨਸਰ ਮਾੜੇ ਅਨਸਰ ਦੇ ਖਿਲਾਫ ਤੁਹਾਡੇ ਮਾਧਿਅਮ ਰਹੀ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜੇ ਕਿਸੇ ਵੀ ਵਿਅਕਤੀ ਨੂੰ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਸਾਡੇ ਹੈਲਪਲਾਈਨ ਨੰਬਰ ਜਿਹੜੇ ਹੈਗੇ 112 ਅਤੇ 181 ਉੱਤੇ ਇਨਫਰਮੇਸ਼ਨ ਦੇ ਸਕਦੇ ਹੋ ਤੇ ਤੁਹਾਡੀ ਜਿਹੜੀ ਇਨਫਰਮੇਸ਼ਨ ਹੈ ਉੱਤੇ ਪ੍ਰੋਪਰ ਕਾਰਵਾਈ ਹੋਏਗੀ ਸ਼ਕਤੀ ਨਾਲ ਕਾਰਵਾਈ ਹੋਏਗੀ ਤੇ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਵੀ ਸਿਕਰਟ ਰੱਖੀ ਜਾਏਗੀ ਠੀਕ ਹੈ ਸਰ اڏي <laughs> وڃي